ਪਟਿਆਲਾ ਦੇ ਮਥੁਰਾ ਕਲੋਨੀ ਨਜ਼ਦੀਕ ਸ਼ਿਵ ਮੰਦਿਰ ਦੇ ਪਿਛਲੇ ਪਾਸੇ ਖੜੇ ਟਰੱਕ ਨੂੰ ਕਿਸੇ ਸ਼ਰਾਰਤੀ ਵਿਅਕਤੀ ਵੱਲੋਂ ਅੱਗ ਲਗਾ ਦਿੱਤੀ। ਟਰੱਕ ਨੂੰ ਅੱਗ ਲੱਗਣ ਨਾਲ ਟਰੱਕ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਿਆ। ਟਰੱਕ ਨੂੰ ਜਦੋਂ ਅੱਗ ਲੱਗੀ ਤਾਂ ਮੁਹੱਲਾ ਨਿਵਾਸੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ ਹੈ। ਮੌਕੇ ਤੇ ਜਾਣਕਾਰੀ ਮਿਲਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਜਿਨ੍ਹਾਂ ਨੇ ਅੱਗ ਤੇ ਉੱਪਰ ਕਾਬੂ ਪਾਇਆ। ਇਸ ਮੌਕੇ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਅੱਗ ਨੂੰ ਬੁਝਾਉਣ ਦੇ ਲਈ ਕੁੱਲ ਇੱਕ ਗੱਡੀ ਦਾ ਇਸਤੇਮਾਲ ਹੋਇਆ, ਲੇਕਿਨ ਜੋ ਇਲਾਕਾ ਨਿਵਾਸੀਆਂ ਨੇ ਦੱਸਿਆ, ਪੁਰਾਣੀ ਰੰਜਿਸ਼ ਦਾ ਚਲਦੇ ਇਸ ਟਰੱਕ ਨੂੰ ਅੱਗ ਲਗਾਈ ਗਈ। ਉੱਥੇ ਹੀ ਦੂਜੇ ਪਾਸੇ ਜਦੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਮਿਲਦੀ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਮੌਕੇ ਤੇ ਮੌਜੂਦ ਲੋਕਾਂ ਦੇ ਬਿਆਨ ਦਰਜ ਕੀਤੇ ਤੇ ਕਿਹਾ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ, ਕਿਸ ਵਿਅਕਤੀ ਵੱਲੋਂ ਇਸ ਨੂੰ ਅੱਗ ਲਗਾਈ ਗਈ। ਲੇਕਿਨ ਜਿਸ ਵਿਅਕਤੀ ਦਾ ਇਹ ਟਰੱਕ ਸੀ, ਉਸ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ।
ਹਾਂਜੀ ਭਾਜੀ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਮਨੀ ਜੀ, ਇਹ ਕਾਰਨ ਕੀ ਹੈ ਅੱਗ ਲੱਗਣ ਦੇ ਕਾਰਨ ਕੀ ਹੈ?
8:50 ਤੇ ਕਾਲ ਆਈ ਸੀਗੀ ਮੁਕੇਸ਼ ਕੁਮਾਰ ਦੇ ਨਾਮ ਤੋਂ, ਤੇ ਕਹਿੰਦੇ ਇੱਥੇ ਆਪਣਾ ਅੱਗ ਲੱਗੀ ਹੋਈ ਹੈ।
ਮੁਕੇਸ਼ ਕੁਮਾਰ ਦੇ ਨਾਮ।
ਕਿਹੜੀ ਜਗ੍ਹਾ ਜੀ ਇਹ?
ਕਿਹੜੀ ਜਗ੍ਹਾ?
ਇਹ ਹੈਗੀ ਇਕਬਾਲੀ ਨੇ, ਰਾਜਪੁਰਾ ਰੋਡ ਇਕਬਾਲੀ ਦੇ ਸਾਹਮਣੇ, ਮਥੁਰਾ ਕਲੋਨੀ।
ਕਲੋਨੀ।
ਮੰਦਰ ਦੇ
ਮੰਦਰ ਦੇ ਨਾਲ, ਮੰਦਰ ਦੇ ਨਾਲ, ਹਾਂਜੀ, ਮੰਦਰ ਦੇ ਨਾਲ ਸਾਨੂੰ ਸੂਚਨਾ ਮਿਲੀ ਸੀਗੀ।
ਸੂਚਨਾ ਮਿਲੀ, ਅਸੀਂ ਨਾਲ ਦੇ ਨਾਲ ਗੱਡੀ
ਤੇ ਨਾਲ ਦੀ ਨਾਲ ਅਸੀਂ ਗੱਡੀ ਕੱਢਤੀ ਤੇ ਇੱਥੇ ਆ ਗਏ, ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ, ਅੱਗ ਕਾਫੀ ਸੀਗੀ ਜੀ। ਤੇ ਅਸੀਂ ਨਾਲ ਦੀ ਨਾਲ ਆਪਣੀ ਗੱਡੀ ਲਾਈ, ਫਾਇਰ ਬ੍ਰਿਗੇਡ ਦੀ ਗੱਡੀ ਲਾ ਕੇ ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਿਆ ਜੀ। ਤੇ ਅੱਗ ਬਹੁਤ ਜ਼ਿਆਦਾ ਸੀਗੀ, ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਹੋਈ ਸੀ।
ਬਾਈ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕਾਰਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਕਾਰਨ ਜਿਵੇਂ ਇਹ ਦੱਸ ਰਹੇ ਨੇ, ਇੱਥੇ ਬੰਦੇ ਦੱਸ ਰਹੇ ਨੇ, ਜਿਵੇਂ ਕਹਿੰਦੇ ਕੋਈ ਰੰਜਿਸ਼ ਹੋਵੇ, ਜਿਵੇਂ ਕੋਈ ਅੱਗ ਲਾ ਕੇ ਗਿਆ, ਅੱਗ ਲਾ ਕੇ ਭੱਜਿਆ ਕੋਈ।
ਤੁਸੀਂ ਕੀ ਦੇਖਿਆ ਆ ਕੇ?
ਹਾਂਜੀ?
ਤੁਸੀਂ ਕੀ ਦੇਖਿਆ ਆ ਕੇ?
ਅਸੀਂ ਤਾਂ
ਅੱਗ ਹੀ ਲੱਗੀ ਹੋਈ ਸੀ ਬਾਈ ਟਰੱਕ ਨੂੰ ਸਿਰਫ।
ਕਿੰਨਾ ਟਰਾਲਾ ਹੈ, ਕੀ ਹੈ ਅੱਗ, ਟਰੱਕ ਕਿਸ ਟਾਈਪ ਦਾ ਹੈ?
ਇਹ ਟਰੱਕ ਹੈ ਜੀ, ਆਪਣਾ ਟਰੱਕ ਹੈ ਜੀ।
ਘੋੜਾ ਹੁੰਦਾ ਜੀ।
ਘੋੜਾ ਹੁੰਦਾ ਜਿਹੜਾ, ਉਹ ਟਰੱਕ ਹੈ ਜੀ, ਹਾਂਜੀ।
ਸਰ, ਕੋਈ ਜਾਨੀ ਨੁਕਸਾਨ ਤਾਂ
ਨਹੀਂ? ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਬਾਈ ਜੀ, ਕਿੰਨੀ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ ਚ?
ਇੱਕ ਗੱਡੀ ਲੱਗ ਗਈ ਜੀ ਪੂਰੀ।
ਨੁਕਸਾਨ ਕਿੰਨਾ ਦਾ ਮੰਨਦੇ ਹੋ? ਕੋਈ ਜਾਂਚ ਵਿੱਚ ਆਇਆ ਨੁਕਸਾਨ ਕਿੰਨਾ ਦਾ?
ਨੁਕਸਾਨ ਇਹ ਤਾਂ ਜੀ ਹੁਣ ਦੇਖੋ ਸਾਰੀ ਗੱਡੀ ਜਲ ਗਈ ਜੀ। ਨੁਕਸਾਨ ਹੁਣ ਇਹ ਤਾਂ ਸਾਨੂੰ ਪਤਾ ਨਹੀਂ ਹੈ ਕਿੰਨਾ ਨੁਕਸਾਨ ਹੋਇਆ ਇਹਦਾ, ਸਾਰੀ ਗੱਡੀ ਜਲ ਗਈ।
ਪਰ ਗੱਡੀ ਸਾਰੀ ਜਲ ਗਈ।
ਬਸ ਠੀਕ ਹੈ।
ਠੀਕ ਹੈ। ਕਿਸ ਮੈਂ ਪੀਸੀਆਰ ਤੇ ਹੋ?
ਜੀ ਸਰ।
ਭਾਜੀ, ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਇਹ 9:22 ਤੇ ਮਿਲੀ ਜੀ।
9:22 ਤੇ। ਤੁਸੀਂ ਕਿੰਨੇ ਵਜੇ ਆਏ ਹੋ ਸਰ ਹੁਣ?
10 ਕੁ ਮਿੰਟ ਚ ਆ ਗਏ।
10 ਮਿੰਟ ਤੇ। ਲੇਕਿਨ ਮਹਿਲਾ ਵੱਲੋਂ ਨਾ ਜਿਹੜੇ ਟਿੱਪਰ ਦੇ ਮਾਲਕ ਹੈ, ਉਹਨਾਂ ਦੇ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਮੈਂ ਪੀਸੀਆਰ ਨੂੰ 8:30 ਵਜੇ ਦੇ ਕਰੀਬ ਮੈਂ ਫੋਨ ਕੀਤਾ।
ਮੇਰੇ ਫੋਨ ਚੈੱਕ ਕਰ ਸਕਦੇ, ਨਹੀਂ ਕਾਲ ਆਈ ਆਪਾਂ ਨੂੰ। ਮੇਰੇ ਕੋਲ ਇਸ ਟਾਈਮ ਮੁਨਸ਼ੀ ਦਾ ਫੋਨ ਆਇਆ ਸੀ, ਕੋਤਵਾਲੀ ਮੁਨਸ਼ੀ ਦਾ। 9:22 ਤੇ, ਤੇ ਮੈਂ 9 10 15 10 ਕੁ ਮਿੰਟ 'ਚ ਪਹੁੰਚ ਗਿਆ ਸੀ ਇੱਥੇ।
ਕੀ ਲੱਗਦਾ ਸਰ, ਕੀ ਕਾਰਨ ਤੁਸੀਂ ਆਏ ਹੋ ਹੁਣ ਮੌਕੇ ਤੇ?
ਕਾਰਨ ਤਾਂ ਡਿਊਟੀ ਅਫਸਰ ਦੱਸ ਸਕਦੇ ਜੀ।
ਹੈਂ?
ਕਾਰਨ ਤਾਂ ਡਿਊਟੀ ਅਫਸਰ ਦੱਸ ਸਕਦੇ।
ਨਹੀਂ, ਤੁਸੀਂ ਪੀਸੀਆਰ ਹੋ ਸਰ ਮੌਕੇ ਤੇ?
ਮੈਨੂੰ ਇੰਨਾ ਨਹੀਂ ਪਤਾ।
ਇਹਦਾ ਇਨਵੈਸਟੀਗੇਸ਼ਨ ਹੋਏਗਾ ਫਿਰ।
ਇਹਦਾ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਜੀ ਹੁਣ। ਹਾਂ, ਜੋ ਕਾਰਵਾਈ ਹੋਏਗੀ।
ਅੱਛਾ, ਇਨਵੈਸਟੀਗੇਸ਼ਨ ਸੇ ਆਏਗਾ ਸਾਰਾ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।